ਇੱਕ ਹੋਰ ਜੇ ਆਪਾਂ ਗੱਲ ਕਰੀਏ ਬਈ, ਅੱਜ ਬਹੁਤ ਚਰਚਿਤ ਖਬਰ ਸੀਗੀ, ਬੜੀ ਉਹਦੀ ਵੀ ਧੁੰਮ ਪਈ ਆ, ਉਹ ਆ ਜੀ ਗੱਜਨ ਮਾਜਰਾ। ਗੱਜਨ ਮਾਜਰਾ ਤੁਹਾਨੂੰ ਪਤਾ ਹੀ ਆ, MLA ਸਾਹਿਬ, ਉਹ 40 ਕੁ ਕਰੋੜ ਦਾ ਫਰਾਡ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਹੀ ਉਹਨਾਂ ਦੇ ਖਿਲਾਫ ਬੋਲਦਾ, ਫਿਰ ਉਹਨਾਂ ਨੂੰ ਫੜ ਲਿਆ ਜਾਂਦਾ। ਉਹ ਰਸਾਈ ਕਰਦੇ ਆ Supreme Court ਤੱਕ, ਹਾਈ ਕੋਰਟ ਤੱਕ, ED oppose ਕਰਦੀ ਹੈ, ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਇੱਥੋਂ ਤੱਕ ਵੀ ਉਹਨਾਂ ਨੇ ਕਹਿ ਦਿੱਤਾ ਕਿ ਜਨਾਬ ਸਾਡਾ ਬੌਸ ਪ੍ਰਚਾਰ ਕਰਦਾ ਪਿਆ, ਯਾਰ ਪ੍ਰਚਾਰ ਵਾਸਤੇ ਕੋਈ 4 ਦਿਨ ਦੇ ਦਿਓ ਰਾਹਤ, ਰੌਣਕ ਮੇਲਾ ਵੇਖ ਲਵਾਂਗੇ, ਕੋਈ ਵੋਟਾਂ ਵਾਟਾਂ ਮੰਗ ਲਵਾਂਗੇ। ਮਤਲਬ ਕਿ ਜਿਹੜੇ ਬੰਦਿਆਂ ਤੇ 40-40 ਕਰੋੜ ਦਾ CBI ਦਾ ਫਰਾਡ ਕੇਸ ਚੱਲ ਰਿਹਾ, ਉਹ ਵੀ ਲੋਕਾਂ ਨੂੰ ਆ ਕੇ ਕਹਿਣਗੇ ਕਿ ਮੈਂ ਤੁਹਾਡਾ ਸੇਵਾਦਾਰ ਹਾਂ ਜੀ, ਨਿਮਾਣਾ ਅਦਨਾ ਜਿਹਾ ਸੇਵਾਦਾਰ ਹਾਂ ਜੀ, ਬਹੁਤ ਸ਼ਾਨਦਾਰ ਤਰੀਕੇ ਨਾਲ ਮੈਂ ਰਾਜਨੀਤੀ ਕਰਦਾ ਜੀ, ਕਿਰਪਾ ਕਰਕੇ ਵੋਟਾਂ ਪਾ ਦਿਓ। ਇਸ ਦੇਸ਼ ਦੇ ਵਿੱਚ ਇਹ ਸਾਰਾ ਕੁਝ ਵੇਖਣ ਵਾਲਾ ਰਹਿ ਗਿਆ ਸੀਗਾ, ਉਹ ਦੁਨੀਆ ਦੇਖ ਰਹੀ ਹੈ। ਹਾਲਾਂਕਿ ਕੋਰਟ ਨੇ ਇਹਨਾਂ ਦੀ ਜਿਹੜੀ ਮੰਗ ਸੀ ਉਹ ਨਾ ਮਨਜ਼ੂਰ ਕਰ ਦਿੱਤੀ, ਮੰਗ ਨਾ ਮਨਜ਼ੂਰ ਕਰ ਦਿੱਤੀ, ਇਹ ਜੇਲ੍ਹ ਦੇ ਵਿੱਚ ਹੀ ਬੈਠੇ ਆ। ਹੁਣ ਖਬਰਾਂ ਆ ਗਈਆਂ, ਟ੍ਰਿਬਿਊਨ ਦੇ ਵਿੱਚ ਖਬਰ ਲੱਗੀ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ, ਉਹਦੇ 'ਚ ਸਾਫ਼ ਦੱਸਿਆ ਗਿਆ ਕਿ 11 ਮਈ ਤੋਂ ਇਹਨਾਂ ਨੂੰ ਜੇਲ੍ਹ ਤੋਂ ਸ਼ਿਫਟ ਕਰ ਦਿੱਤਾ ਗਿਆ ਹਸਪਤਾਲ ਦੇ ਵਿੱਚ, Rajindra Hospital, ਸਭਨਾਂ ਨੂੰ ਪਤਾ ਹੀ ਹੈ। ਜਿਹੜੇ ਦੋ ਵਿਭਾਗ ਆ ਜਿਨ੍ਹਾਂ ਦੇ ਵਿੱਚ AC ਚੱਲਦੇ ਆ, ਜਨਾਬ ਦਾ ਇਲਾਜ ਹੀ ਉੱਥੇ ਚੱਲ ਰਿਹਾ ਇੱਕ ਮਹੀਨੇ ਤੋਂ। ਕੋਈ ਡਾਕਟਰ ਬੋਲ ਕੇ ਰਾਜੀ ਨਹੀਂ ਹੈ, ਕੋਈ ਇਸ ਸੰਦਰਭ 'ਚ ਦੱਸ ਕੇ ਰਾਜੀ ਨਹੀਂ ਹੈ ਕੀ ਬਿਮਾਰੀ ਆ ਬਾਈ, ਕੀ ਸਿਹਤ ਦਾ ਹਾਲ ਹੈ। ਲੋਕ ਪੁੱਛਣਾ ਚਾਹੁੰਦੇ ਆ ਕਿ ਬਾਈ ਗੱਜਨ ਮਾਜਰਾ ਜੀ ਦੀ ਸਿਹਤ ਕਿੱਦਾਂ ਆ, ਕਿਸ ਤਰ੍ਹਾਂ ਰਹਿ ਰਹੇ ਹੋ, ਕੀ ਖਾ ਪੀ ਰਹੇ ਆ, ਕੋਈ ਕੰਮ ਸੀਰੀਅਸ ਤਾਂ ਨਹੀਂ ਹੋ ਗਿਆ, ਕੋਈ ਸਰਜਰੀ ਵਰਜਰੀ, ਕੋਈ ਐਸਾ ਕੋਈ ਮਾਮਲਾ ਤਾਂ ਨਹੀਂ ਵਿਗੜ ਗਿਆ। ਹੁਣ ਕੋਈ ਦੱਸ ਹੀ ਨਹੀਂ ਰਿਹਾ। ਤੇ ਕਮਾਲ ਦੀ ਗੱਲ ਇਹ ਆ ਕਿ ਬਈ ਉਹ ਰਜਿਸਟਰ ਦੇ ਵਿੱਚ ਕੈਦੀ ਨੇ ਇਸ ਵੇਲੇ, ਪਰ ਕੈਦ ਉਹਨਾਂ ਦੀ ਕੱਟੀ ਕਿੱਥੇ ਜਾ ਰਹੀ ਹੈ? ਕੰਧ ਚੋਂ ਹਵਾ ਆ ਰਹੀ ਹੈ, ਠੰਡੀ ਹਵਾ ਆ ਰਹੀ ਹੈ। ਹੁਣ ਜੇ ਇੱਕ ਕੈਦੀ ਨੂੰ ਕੰਧ ਚੋਂ ਠੰਡੀ ਹਵਾ ਆ ਰਹੀ ਆ ਤੇ ਹੋ ਸਕਦਾ ਰੋਟੀ ਵੀ ਘਰ ਦੀ ਜਾ ਰਹੀ ਹੋਵੇ, ਹੋ ਸਕਦਾ ਕਿ ਉੱਥੇ ਕੋਈ ਚਾਚੀ, ਤਾਈ, ਫੂਫੀ, ਘਰ ਦੀ, ਭਤੀਜੇ, ਭਰਾ, ਮੁੰਡੇ ਉਹ ਵੀ ਆਉਂਦੇ ਹੋਣ, ਹੋ ਸਕਦਾ ਲੈਪਟਾਪ ਵੀ ਹੋਵੇ, ਉੱਥੇ ਹੀ ਕਾਰੋਬਾਰ ਆਪਦਾ ਜਿਹੜਾ ਕੀਤਾ ਜਾ ਰਿਹਾ ਹੋਵੇ। ਕੀ ਫਰਕ ਪੈਂਦਾ ਹੈ? ਜਿਸ ਕੈਦੀ ਨੂੰ ਕੰਧ ਚੋਂ ਠੰਡੀ ਹਵਾ ਮਿਲ ਰਹੀ ਆ, ਜਿਸ ਕੈਦੀ ਦੇ ਵਾਰਡ ਦੇ ਲਾਗੇ ਇੱਕ ਆਮ ਬੰਦਾ ਜਾ ਹੀ ਨਹੀਂ ਸਕਦਾ, ਤੇ ਫਿਰ ਕਿੱਡੀ ਕੁ ਗੱਲ ਆ ਕਿ ਜੇ ਕੋਈ ਖਾਣ ਪੀਣ ਦਾ ਸ਼ੌਂਕੀ ਹੈ, ਸ਼ਾਮ ਨੂੰ ਉਹਦੀ ਮਹਿਫਲ ਵੀ ਰੰਗੀਨ ਹੋ ਜਾਂਦੀ ਹੋਵੇ।
ਰਾਤ ਵੀ ਰੰਗੀਨ, ਪਤਾ ਨਹੀਂ, ਇਹਨਾਂ ਚੀਜ਼ਾਂ ਤੇ ਤਾਂ ਨਹੀਂ ਜਾਣਾ ਚਾਹੀਦਾ। ਖੈਰ, ਇਹ ਸਾਰਾ ਕੁਝ ਜਿਹੜਾ ਹੈ ਬਈ ਅੱਜ ਸਾਹਮਣੇ ਹੈ ਤੁਹਾਡੇ। ਜੇਲ੍ਹ ਮੰਤਰਾਲਾ ਕਿਸ ਦੇ ਕੋਲ ਹੈ? ਜੇਲ੍ਹ ਮੰਤਰਾਲਾ ਸਤੌਜ ਦੇ ਮਾਨ ਭਗਵੰਤ ਮਾਨ ਜੀ ਦੇ ਕੋਲ ਹੈ। ਇਹ ਪਤਾ ਕਰਨਾ ਚਾਹੀਦਾ। ਡਾਕਟਰ ਬਲਬੀਰ ਨੂੰ ਵੀ ਟ੍ਰਿਬਿਊਨ ਵਾਲਿਆਂ ਨੇ ਫੋਨ ਫਾਨ ਕੀਤਾ, ਉਹ ਤੇ ਅੱਜ ਕੱਲ ਪਹੁੰਚ ਤੋਂ ਹੀ ਬਾਹਰ ਆ। ਪਹੁੰਚ ਤੋਂ ਬਾਹਰ ਰਹਿਣ ਦਾ ਹੀ ਨਤੀਜਾ ਤੇ ਤੁਸੀਂ ਅੱਜ ਦੇਖਿਆ ਹੀ ਹੈ ਨਾ ਕਿ ਉਹ ਪਾਰਲੀਮੈਂਟ ਤੋਂ ਵੀ ਬਾਹਰ ਆ। ਪਹੁੰਚ ਤੋਂ ਬਾਹਰ ਲੀਡਰ ਜਿਹੜੇ ਉਹ ਅਕਸਰ ਅਸੈਂਬਲੀ ਜਾਂ ਪਾਰਲੀਮੈਂਟ ਤੋਂ ਬਾਹਰ ਹੋ ਜਾਂਦੇ ਆ। ਤੇ ਕੀ ਚੱਲ ਰਿਹਾ ਹੁਣ? ਜਿਹੜੇ ਜੇਲ੍ਹ ਵਾਲੇ ਅਫੀਸ਼ੀਅਲ, ਉਹ ਕਹਿੰਦੇ ਜੀ ਦੇਖੋ, ਜੇਲ੍ਹ ਦੇ ਡਾਕਟਰ ਨੇ ਲਿਖ ਦਿੱਤਾ, ਅਸੀਂ ਉੱਥੇ ਘਲਾ ਦਿੱਤਾ, ਹੁਣ ਉਹ ਬੰਦਾ ਫਿੱਟ ਆ, ਅਨਫਿੱਟ ਆ, ਉੱਥੇ ਕਿਸ ਤਰ੍ਹਾਂ ਰੱਖਿਆ, ਉਹ ਹਜ਼ੂਰ ਅਸੀਂ ਕੀ ਦੱਸੀਏ। ਬਿਲਕੁਲ ਗੱਲ ਠੀਕ ਹੈ ਤੁਹਾਡੀ। ਤੇ ਜੇਲ੍ਹ ਦੇ ਡਾਕਟਰ ਤੋਂ ਇਹ ਜਿਹੜੀਆਂ ਪਰਚੀਆਂ ਨੇ ਹਜ਼ੂਰ, ਅਸੀਂ ਵੀ ਬਹੁਤ ਬਣਾਈਆਂ, ਅਸੀਂ ਵੀ ਬਹੁਤ ਬਣਵਾਈਆਂ। ਜਿਹੜੇ ਬਣਾਉਂਦੇ ਉਹਨਾਂ ਨੂੰ ਪਤਾ ਹੋਏਗਾ, ਜਿਹੜੇ ਬਣਵਾਉਂਦੇ ਉਹਨਾਂ ਨੂੰ ਪਤਾ ਹੋਏਗਾ ਕਿ ਇਹ ਕਿਸ ਤਰ੍ਹਾਂ ਬਣ ਜਾਂਦੀਆਂ। ਆਰੇ ਚੁਟਕੀ ਦਾ ਕੰਮ ਹੈ ਹਜ਼ੂਰ, ਚੁਟਕੀ ਦਾ ਕੰਮ ਆ, ਬਣ ਜਾਂਦੀਆਂ ਨੇ ਪਰਚੀਆਂ। ਅੱਗੇ ਤੇ ਇੰਨਾ ਕੰਮ ਖੁੱਲਾ ਸੀਗਾ, ਉਦਾਂ ਹੀ ਕਹਿ ਦਿੰਦੇ ਸੀ ਜਾ ਯਾਰ ਲਵਾ ਦਿਓ ਇਹਦੀ ਗਾਰਦ ਲਵਾ ਦਿਓ, ਸਰਕਾਰੀ ਹਸਪਤਾਲ 'ਚ ਚੈੱਕਅਪ ਦੇ ਬਹਾਨੇ ਕੋਈ ਦੁਨੀਆਦਾਰੀ ਦੇਖ ਲਏਗਾ ਯਾਰ, ਕਿਹੜਾ ਕੋਈ ਇਹਦੇ ਮਗਰ ਆਉਂਦਾ ਹੈ। ਮੇਰੇ ਵਰਗਾ ਕੋਈ ਮਾਤੜ ਇਦਾਂ ਦਾ ਹੁੰਦਾ ਤੇ ਉਹਨੂੰ ਸ਼ੌਂਕ ਨਾਲ ਹੀ ਘਲਾ ਦਿੰਦੇ ਸੀਗੇ। ਸੋ ਇਹ ਪਰਚੀਆਂ ਪੁਰਚੀਆਂ ਹਜ਼ੂਰ, ਉਹ ਆਂਦੇ ਹੁੰਦੇ ਨਾ ਕਿ ਲਾ ਖਰਚਾ ਬਣਾ ਪਰਚਾ, ਐਸਾ ਕੁਝ ਅਸੰਭਵ ਨਹੀਂ ਹੈ ਕਿ ਭਾਈ ਇਹ ਅਸੰਭਵ ਹੈ। ਤਾਂ ਗੱਲ ਤੇ ਇਹ ਆ ਕਿ ਇਸ ਗੱਲ ਦਾ ਨਿਤਾਰਾ ਹੋਣਾ ਚਾਹੀਦਾ ਕਿ ਕੀ ਸੱਚੀਓ ਉਹਨਾਂ ਨੂੰ ਜ਼ਰੂਰਤ ਹੈ ਇਲਾਜ ਦੀ, ਹਸਪਤਾਲ ਦੀ? ਜੇ ਹੈ ਤਾਂ ਉਹਨਾਂ ਦਾ ਕੈਦੀ ਵਾਰਡ ਕਿਉਂ ਨਹੀਂ? ਇੱਕ ਕੈਦੀ ਨੂੰ ਜਦੋਂ ਫਰੀਦਕੋਟ ਭੇਜਿਆ ਜਾਂਦਾ ਹੈ ਜਾਂ PGI ਭੇਜਿਆ ਜਾਂਦਾ ਜਾਂ Rajindra Hospital 'ਚ ਭੇਜਿਆ ਜਾਂਦਾ ਹੈ, ਤਾਂ ਉਹਨੂੰ ਹਮੇਸ਼ਾ ਕੈਦੀ ਵਾਰਡ 'ਚ ਰੱਖਿਆ ਜਾਂਦਾ ਹੈ। ਜੇ ਕੋਈ ਸਾਡੇ ਵਰਗਾ ਹੋਵੇ ਤੇ ਉਹਦੇ ਗਿੱਟੇ ਨੂੰ ਸੰਗਲ ਲਾਇਆ ਹੁੰਦਾ, ਐਡਾ ਮੋਟਾ, ਮੱਝ ਨੂੰ ਵੀ ਨਹੀਂ ਪਾਉਂਦੇ, ਐਡਾ ਮੋਟਾ ਸੰਗਲ ਲਾਇਆ ਹੁੰਦਾ, ਬੰਨਿਆ ਹੁੰਦਾ, ਜਿਵੇਂ ਕੋਈ ਰਿੱਛ ਸਰਕਸ ਦੇ ਵਿੱਚ ਕਾਬੂ ਆਇਆ ਹੋਵੇ। ਤੇ ਚਲੋ ਗੱਜਣ ਮਾਜਰਾ ਜੀ ਠੀਕ ਹੈ, ਬਿਮਾਰ ਸ਼ਿਮਾਰ ਆ, VIP ਆ, ਸੰਗਲ ਤੇ ਨਾ ਲਾਓ ਇਹਨਾਂ ਨੂੰ, ਕੋਈ ਗੱਲ ਨਹੀਂ ਹੈ, ਪਰ ਘੱਟੋ ਘੱਟ ਕੈਦੀ ਵਾਰਡ ਦੇ ਵਿੱਚ ਤੇ ਪਾਓ। ਕੈਦੀ ਵਾਰਡ 'ਚ ਕੋਈ AC ਨਹੀਂ ਹੁੰਦਾ, ਆਮ ਮਰੀਜ਼ ਨੂੰ ਹੀ AC ਨਹੀਂ ਮਿਲਦਾ। ਕਈ ਥਾਈਂ ਸੁੱਖ ਨਾਲ ਇੰਡੀਆ 'ਚ ਐਸੇ ਵੀ ਹਸਪਤਾਲ ਹੈਗੇ ਆ ਜਿੱਥੇ ਕੁੱਤੇ ਆ ਕੇ ਬੈਠੇ ਹੁੰਦੇ ਆ ਬੈੱਡਾਂ ਤੇ, ਜਿੱਥੇ ਮੀਂਹ ਪੈਂਦਾ ਤੇ ਪਾਣੀ ਜਿਹੜਾ ਐਮਰਜੈਂਸੀ ਵਾਰਡ 'ਚ ਆਇਆ ਹੁੰਦਾ, ਜਿੱਥੇ ਕਈ ਕਈ ਘੰਟੇ ਪੱਖੇ ਵੀ ਨਹੀਂ ਗਿੜਦੇ, AC ਤੇ ਗੱਲ ਹੀ ਦੂਰ ਦੀ ਆ। ਤੇ ਇਹਨਾਂ ਨੂੰ ਕੈਦੀ ਵਾਰਡ 'ਚ ਕਿਉਂ ਨਹੀਂ ਸ਼ਿਫਟ ਕੀਤਾ ਜਾ ਰਿਹਾ? ਇਹ ਜਿਹੜੇ ਦੋਸ਼ ਲੱਗ ਰਹੇ ਭਗਵੰਤ ਮਾਨ ਜੀ, ਜਿਹੜੇ ਖੁਦ ਜੇਲ੍ਹ ਮੰਤਰੀ ਆ, ਭਾਈ ਤੁਸੀਂ ਸਫਾਈ ਦਿਓ। ਜਦੋਂ ਅਕਾਲੀਆਂ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਇਸ ਤਰ੍ਹਾਂ ਦਾ ਕੋਈ ਮਾਮਲਾ ਨਿਕਲਦਾ ਸੀ, ਮੈਨੂੰ ਯਾਦ ਹੈ ਭੰਗੂ ਭੰਗੂ, ਨਿਰਮਲ ਸਿੰਘ ਭੰਗੂ, ਉਹਦੀ ਕੈਦ ਦੀ ਇੱਕ ਬਹੁਤ ਵੱਡੀ ਮਿਆਦ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ 'ਚ, ਸ਼ਾਨਦਾਰ ਨਿੱਜੀ ਹਸਪਤਾਲ ਦੇ ਇੱਕ ਸ਼ਾਨਦਾਰ ਕਮਰੇ 'ਚ ਕਟਾਈ ਗਈ ਸੀਗੀ। ਤਾਂ ਉਦੋਂ ਆਮ ਆਦਮੀ ਪਾਰਟੀ ਵਾਲੇ ਵੀ ਕਟਾਕਸ਼ ਕਰਿਆ ਕਰਦੇ ਸੀਗੇ। ਸੋ ਜ਼ਰੂਰੀ ਹੈ ਕਿ ਮਾਨ ਸਾਹਿਬ ਇਹਦੇ ਤੇ ਸਪਸ਼ਟੀਕਰਨ ਦੇਣ। ਜੇਲ੍ਹ ਮੰਤਰੀ ਆ ਉਹ, ਕੋਈ ਖੇਲ ਮੰਤਰੀ ਤਾਂ ਹੈ ਨਹੀਂਗੇ ਕਿ ਉਹ ਖੇਡਾਂ ਹੀ ਖਿਡਾਉਂਦੇ ਆ। ਜੇਲ੍ਹਾਂ ਦਾ ਉਹਨਾਂ ਨੂੰ ਕੋਈ ਚਿੱਤ ਚੇਤਾ ਹੀ ਨਹੀਂ ਹੈ, ਜੇਲ੍ਹਾਂ ਦਾ ਕੋਈ ਉਹਨਾਂ ਦਾ ਜ਼ਿੰਮਾ ਨਹੀਂ ਹੈ। ਤਾਂ ਜੇਲ੍ਹਾਂ ਦੇ ਵਿੱਚ ਜੋ ਚੱਲਦਾ, ਜੋ ਹੁੰਦਾ, ਉਹ ਤਾਂ ਹੁੰਦਾ ਹੀ ਹੁੰਦਾ। ਇੱਕ ਕੈਦੀ ਜਿਹੜਾ ਜੇ ਉਹ ਕੰਧ ਵਾਲੀ ਠੰਡੀ ਹਵਾ ਜਿਹੜੀ ਮਾਣ ਰਿਹਾ, ਤਾਂ ਤੁਸੀਂ ਸਮਝ ਸਕਦੇ ਹੋ ਕਿ ਬਹੁਤ ਕੁਝ ਕਰਨ ਵਾਲਾ ਹੈ, ਪਰ ਬਹੁਤ ਕੁਝ ਉਲਟ ਹੋ ਰਿਹਾ। ਕੋਈ ਹੈ ਕਮੈਂਟ ਇਸ ਬਾਬਤ ਤੇ ਕਰ ਦਿਓ ਦਬਾ ਦਬ, ਚੱਕ ਲੈਂਦੇ ਆਪਾਂ। ਕੁਲਵੰਤ ਸਿੰਘ ਹੇੜਾ ਜੀ ਕਹਿੰਦੇ ਕਿ ਫਿਰ ਤਾਂ ਪਰਲ ਵਾਲੇ ਭੰਗੂ ਵਾਲਾ ਹੀ ਦਾ ਵਰਤਿਆ ਹੈ ਗੱਜਣ ਮਾਜਰਾ ਨੇ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਕੈਦ ਦੀ ਇੱਕ ਮਿਆਦ ਸ਼ੁਰੂਆਤ ਦੇ ਵਿੱਚ ਮੋਹਾਲੀ ਦਾ ਬਹੁਤ ਵੱਡਾ ਨਿੱਜੀ ਹਸਪਤਾਲ, ਉਹਦੇ ਇੱਕ ਸ਼ਾਨਦਾਰ ਕਮਰੇ 'ਚ ਗੁਜ਼ਰੀ ਸੀ, ਜਿੱਥੇ ਉਸ ਵੇਲੇ ਕੰਪਿਊਟਰ ਤੋਂ ਲੈ ਕੇ ਹਰੇਕ ਸੁਵਿਧਾ ਸਹੂਲੀਅਤ ਜਿਹੜੀ ਸੀਗੀ ਉਹ ਮੁਹੱਈਆ ਕਰਵਾਈ ਗਈ ਸੀਗੀ, ਉਹ ਉਹਨੂੰ ਕਹਿ ਲਓ ਕਿ ਦਿੱਤੀ ਗਈ ਸੀਗੀ। ਅੱਗੇ ਜੇ ਆਪਾਂ ਦੇਖੀਏ, ਪਰਮਜੀਤ ਸਿੰਘ ਜੀ ਇਹ ਨਸ਼ੇ ਤੇ ਕਰਦੇ ਆ ਪਰਮਜੀਤ ਸਿੰਘ ਜੀ, ਉਹ ਤਾਂ ਹੁਣ ਆਪਾਂ ਪਿੱਛੇ ਖਬਰ ਛੱਡ ਆਏ ਜੀ, ਫਿਰ ਉਹ ਕਹਿ ਲਓ ਰਲਗੱਡ ਹੋ ਜਾਂਦਾ ਮਸਲਾ। ਹਾਲਾਤ ਬਹੁਤ ਮਾੜੇ ਹੈ ਜੀ ਗੱਜਣ ਮਾਜਰਾ ਸਾਹਿਬ ਦੀ। ਡਾਕਟਰਾਂ ਨੇ ਜਵਾਬ ਦਿੱਤਾ ਜੀ ਵੀ ਉਹ ਹੋਰ ਪੈਸਾ ਹਜਮ ਨਹੀਂ ਹੋਣਾ, ਪਰਹੇਜ਼ ਰੱਖਣਾ ਪੈਣਾ, ਇਹਨਾਂ ਦਾ ਤਨਜ਼ ਹੈ। ਚਲੋ ਜੇ ਤੁਸੀਂ ਇਹ ਗੱਲ ਸੋਚਦੇ ਹੋ ਤਾਂ ਬਈ ਠੀਕ ਹੈ, ਤੁਸੀਂ ਆਜ਼ਾਦ ਹੋ। ਗੱਜਣ ਮਾਜਰਾ ਮੁਖਤਾਰ ਅੰਸਾਰੀ ਵਾਂਗ ਐਸ਼ ਕਰ ਰਿਹਾ ਰਜੀਵ ਕੁਮਾਰ ਜੀ। ਤਾਂ ਐਸ਼ ਹੁਣ ਕਿਸ ਤਰ੍ਹਾਂ ਹੁੰਦਾ ਤਾਂ ਸਭ ਨੂੰ ਪਤਾ ਹੀ ਹੈ ਜੀ। ਬਈ Medical Superintendent HS ਰੇਖੀ ਅਸਤੀਫਾ ਦੇ ਦਿੱਤਾ ਹੈ ਜੀ ਗੱਜਣ ਮਾਜਰਾ ਕੇਸ ਦੇ ਵਿੱਚ। ਇੱਕ ਮੋਂਗਾ ਵੱਡੀ ਖਬਰ ਦੇ ਰਹੇ ਆ, ਕਹਿੰਦੇ ਆ ਜੀ ਜੇ ਇਹਨਾਂ ਦੀ ਖਬਰ ਜਿਹੜੀ ਹੈ ਪੁਖਤਾ ਹੈ, ਕਿਉਂਕਿ ਅਸੀਂ ਇਸ ਵੇਲੇ ਬੈਠੇ ਆ, ਮੈਂ ਇਕੱਲਾ, ਇੱਧਰ ਉੱਧਰ ਮੈਂ ਝਾਕੀ ਜਾਂ ਇੱਧਰ ਉੱਧਰ ਝਾਤੀ ਨਹੀਂ ਮਾਰ ਸਕਦਾ। ਸੋ ਇਸ ਕਰਕੇ ਜੇ Medical Superintendent ਰੇਖੀ ਨੇ ਅਸਤੀਫਾ ਦਿੱਤਾ ਹੈ ਤਾਂ ਇਹ ਬਹੁਤ ਵੱਡੀ ਖਬਰ ਬਣ ਜਾਂਦੀ ਹੈ, ਬਹੁਤ ਵੱਡੀ ਖਬਰ ਬਣ ਜਾਂਦੀ ਹੈ। ਹਾਂਜੀ, ਇੱਕ ਹੋਰ ਖਬਰ ਆ ਗਈ ਹੈ। ਗੁਰਪ੍ਰੀਤ ਸਿੰਘ ਕਹਿੰਦੇ ਆ ਕਿ ਗੋਇਲ ਸਾਹਿਬ ਨੇ ਹੁਣ ਪੋਸਟ ਕੀਤੀ ਹੈ ਕਿ HOD ਅਸਤੀਫਾ ਦੇ ਗਏ, ਤਾਂ ਤੁਸੀਂ ਸਮਝ ਲਓ, ਤੁਸੀਂ ਸੋਚ ਲਓ ਕਿ ਸਾਰੀ ਖੇਡ ਕਿਵੇਂ ਬਣੀ। ਚਲੋ ਇੱਕ ਸੁਪਰੀਡੈਂਟ ਨੇ ਤਾਂ ਫਿਰ ਵੀ ਆਪਦੀ ਬੇਇੱਜ਼ਤੀ ਸਮਝੀ ਹੋਏਗੀ, ਹੱਦ ਤੱਕ ਸਮਝੀ ਹੋਏਗੀ ਜਾਂ ਜ਼ਿੰਮੇਵਾਰੀ ਸਮਝੀ ਹੋਏਗੀ, ਕੁਝ ਵੀ ਮੰਨ ਲਓ, ਉਹਨੇ ਅਸਤੀਫਾ ਦੇ ਦਿੱਤਾ। ਮੈਂ ਕਹਿੰਦਾ ਕਿ ਸਲੂਟ ਹੈ ਯਾਰ, ਕੋਈ ਤਾਂ ਨਿਤਰਿਆ ਕਿ ਠੀਕ ਆ, ਅਣਗਹਿਲੀ ਹੈ, ਜ਼ਿੰਮੇਵਾਰੀ ਹੈ ਜਾਂ ਦਬਾਅ ਕੁਝ ਵੀ ਹੈ, ਮੈਂ ਅਸਤੀਫਾ ਦੇਣਾ। ਜਿਹੜੇ ਬੰਦਿਆਂ ਨੇ ਸਾਰੀ ਕਾਗਜ਼ੀ ਕਾਰਵਾਈ ਪੂਰੀ ਕਰਵਾਈ ਆ, ਜਿਹੜੇ ਬੰਦਿਆਂ ਨੇ ਟੈਲੀਫੋਨ ਕੀਤੇ ਆ, ਉਹ ਕਿੱਥੇ ਨੇ?
ਟੈਲੀਫੋਨ ਜਿਨ੍ਹਾਂ ਨੇ ਕੀਤੇ ਹੋਣਗੇ। ਖੈਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜੇਲ੍ਹ 'ਚ ਬੈਠੇ ਦਿੱਲੀ ਦੇ ਮੁੱਖ ਮੰਤਰੀ ਨੂੰ ਨਹੀਂ ਦੀਂਹਦੀਆਂ ਕਿ ਕੀ ਕਰ ਰਹੇ ਆ। ਇੱਥੇ ਆ ਜਾਂਦੇ ਆ ਤੇ ਆ ਕੇ ਫਿਰ ਹੋਰ ਹੀ ਜਿਹੜੀਆਂ ਪੜ੍ਹਤਾਂ ਪੜ੍ਹਨ ਲੱਗ ਜਾਂਦੇ ਆ। ਓਜਸ ਤਿਵਾੜੀ ਕਹਿੰਦੇ ਆ ਕਿ ਐਡਮਿਨਿਸਟ੍ਰੇਸ਼ਨ ਕੰਟਰੋਲ ਤੇ ਰਨ ਕਰਨਾ ਹਰ ਲੀਡਰ ਦੇ ਵੱਸ ਦਾ ਰੋਗ ਨਹੀਂ। ਬਸ ਇਹ ਤੇ ਕਹਿ ਹੀ ਦਿੰਦੇ ਆ ਜੀ, ਛੱਡ ਰਹਿਣ ਦੇ ਜਿੰਦੜੀ ਇਸ਼ਕ ਤੇਰੇ ਵੱਸ ਦਾ ਨਹੀਂ। ਇਹ ਤਾਂ ਸ਼ਾਇਦ ਇਹੀ ਗੱਲ ਜਿਹੜੀ ਹੈ ਉਹ ਕਹਿ ਰਹੇ ਆ। ਹਰ ਬੰਦਾ ਵਿਕਾਊ ਹੈ, ਬਸ ਮੁੱਲ ਸਹੀ ਲਗਾਇਆ ਜਾਂਦਾ ਹੈ। ਰਾਜਨ ਜੀ ਕਹਿ ਰਹੇ ਆ। ਤਾਂ ਬੰਦਾ ਤੁਸੀਂ ਬਣਦਾ ਲਿਖਿਆ, ਬੰਦਾ ਹੁੰਦਾ, ਹਰੇਕ ਬੰਦਾ ਵਿਕਾਊ ਹੈ। ਚਲੋ, ਹਰੇਕ ਬੰਦਾ, ਹਰੇਕ ਸ਼ਬਦ ਨਾਲ ਮੈਂ ਸਹਿਮਤ ਨਹੀਂ ਹੁੰਦਾ। ਹਰੇਕ ਬੰਦਾ ਵਿਕਾਊ ਨਹੀਂ ਹੈ ਸੋਰ, ਹਰੇਕ ਬੰਦਾ ਵਿਕਾਊ ਨਹੀਂ ਹੈ। ਵਿਕਾਊ ਸਿਰਫ ਉਹੀ ਹੈ ਜਿਹੜਾ ਵਿਕਣ ਵਾਸਤੇ ਤਿਆਰ ਹੁੰਦਾ ਹੈ। ਕੁਝ ਲੋਕ ਗਰਜ਼ਾਂ ਦੇ ਮਾਰੇ ਸਮਝੌਤਾ ਕਰ ਲੈਂਦੇ ਆ। ਕਈ ਵਾਰ ਘਰਾਂ ਦੀਆਂ ਗਰੀਬੀਆਂ, ਗੁਰਬਤਾਂ, ਮਜਬੂਰੀਆਂ, ਲਾਚਾਰੀਆਂ ਉਹਨਾਂ ਨੂੰ ਸਮਝੌਤਾਵਾਦੀ ਬਣਾ ਦਿੰਦੀਆਂ, ਜ਼ਮੀਰੋਂ ਨਹੀਂ ਵਿਕਦੇ। ਮੈਂ ਉਹਨਾਂ ਨੂੰ ਵੀ ਨਹੀਂ ਮੰਨਦਾ ਕਿ ਉਹ ਵਿਕਾਊ ਆ। ਤੇ ਕੁਝ ਕੁਝ ਤੇ ਇਹ ਜ਼ਮੀਰਾਂ ਬਚਾਉਣ ਵਾਸਤੇ ਜ਼ਮੀਨਾਂ ਹੀ ਵੇਚ ਦਿੰਦੇ ਆ। ਹੈਗੇ ਨੇ, ਦੇਖੇ ਨੇ ਜ਼ਿੰਦਗੀ 'ਚ। ਰਾਜਨ ਸਾਹਿਬ, ਕਿਤੇ ਮਿਲਿਓ, ਤੁਹਾਨੂੰ ਮਿਲਾ ਵੀ ਦਿਆਂਗੇ ਜਿਹੜੇ ਬੰਦਿਆਂ ਨੇ ਕੀਮਤ ਚੁਕਾਈ ਹੈ। ਸੋ ਹਰੇਕ ਬੰਦਾ, ਮੈਂ ਇਸ ਗੱਲ ਦੇ ਨਾਲ ਕਦੇ ਵੀ ਸਹਿਮਤ ਨਹੀਂ ਹੁੰਦਾ ਕਿ ਹਰੇਕ ਪੁਲਿਸ ਵਾਲਾ ਮਾੜਾ ਹੈ, ਹਰੇਕ ਪੱਤਰਕਾਰ ਮਾੜਾ ਹੈ, ਹਰੇਕ ਆਮ ਆਦਮੀ ਪਾਰਟੀ ਵਾਲਾ ਮਾੜਾ ਹੈ, ਹਰੇਕ ਅਕਾਲੀ ਮਾੜਾ। ਨਾ, ਹਰੇਕ ਸ਼ਬਦ ਨਾਲ ਆਪਾਂ ਕਈ ਵਾਰ ਸਹਿਮਤ ਨਹੀਂ ਹੋ ਸਕਦੇ ਜੀ। ਜੇ ਅੱਗੇ ਗੱਲ ਕਰੀਏ, ਭੁਪਿੰਦਰ ਜੀ ਕਹਿ ਰਹੇ ਆ ਕਿ 17 ਜੁਲਾਈ 2020 ਤੋਂ ਬਾਅਦ ਭਰਤੀ ਪੰਜਾਬ ਦੇ ਮੁਲਾਜ਼ਮਾਂ ਤੇ ਅਧੂਰੇ ਕੇਂਦਰੀ ਪੇ ਸਕੇਲ ਰੱਦ ਕਰਕੇ ਪੰਜਾਬ ਪੇ ਸਕੇਲ ਬਹਾਲ ਕਰੋ। ਇਹਨਾਂ ਨੇ ਆਪਣੀ ਮੰਗ ਰੱਖੀ ਆ। ਇਹ ਮੰਗਾਂ ਜਿਹੜੀਆਂ, ਇਹਨਾਂ ਵੱਲ ਤਵੱਜੋ ਨਾ ਦੇਣ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਇਆ, 101% ਹੋਇਆ। ਤੇ ਜੇ ਮੁਲਾਜ਼ਮਾਂ ਦੀਆਂ ਮੰਗਾਂ ਇਸੇ ਤਰ੍ਹਾਂ ਲਟਕੀਆਂ ਰਹੀਆਂ ਤਾਂ ਔਖਾ ਹੋਊ ਕੰਮ ਅੱਗੇ ਵੀ। ਮਾਝੇ ਦੇ NRI ਯੋਧੇ ਤੇ ਹੋਏ ਹਮਲੇ ਵਾਲੇ ਕੇਸ ਦੀ ਡਿਟੇਲ ਅਮਰੀਕਾ ਮੰਗ ਰਿਹਾ ਜੀ, ਕੋਈ ਖਬਰ ਤੁਹਾਡੀ ਨਜ਼ਰ 'ਚ? ਅਸੀਂ ਉਹਦੇ ਤੇ ਖਬਰ ਕਰ ਚੁੱਕੇ ਹਾਂ ਜੀ। ਖਬਰ ਜਿਹੜੀ ਜਿੰਨੀ ਕੁ ਉਸ ਵੇਲੇ ਸਾਨੂੰ ਜਾਣਕਾਰੀ ਸੀ, ਅਸੀਂ ਕਰ ਦਿੱਤੀ ਸੀਗੀ ਜੀ। ਬਾਕੀ ਹੁਣ ਫਰਦਰ ਅਪਡੇਸ਼ਨ ਕੀ ਹੈ, ਤੁਸੀਂ ਦੱਸ ਰਹੇ ਹੋ। ਤਾਂ ਕਿਉਂਕਿ ਉਹਨਾਂ ਦਾ ਕੋਈ ਵੀ ਜਿਹੜਾ ਪਾਸਪੋਰਟ ਹੋਲਡਰ ਹੈ, ਨਾਗਰਿਕ ਹੈ, ਤਾਂ ਬਾਈ ਉਹ ਤਾਂ ਫਿਰ ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਐਵੇਂ ਕਿਤੇ ਟੰਗੇ ਨਾ ਜਾਇਓ। ਜਿਹੜਾ ਕੋਈ ਅਮਰੀਕੀ ਨਾਗਰਿਕ ਹੁੰਦਾ ਜਾਂ ਯੂਰਪੀ ਨਾਗਰਿਕ ਹੁੰਦਾ, ਯੂਕੇ ਦਾ ਨਾਗਰਿਕ ਹੁੰਦਾ, ਉਹ ਸਾਡੇ ਵਾਲਾ ਹਿਸਾਬ ਕਿਤਾਬ ਨਹੀਂ ਹੈ ਕਿ ਲਾਸ਼ ਹੀ ਉੱਥੇ ਪਈ ਰਹਿੰਦੀ ਆ 2-2 ਮਹੀਨੇ, 3-3 ਮਹੀਨੇ, ਸਾਡੀ ਸਰਕਾਰ ਗੌਲਦੀ ਨਹੀਂ। ਇਹਨਾਂ ਨੂੰ ਕੀ ਲੋੜ ਆ? ਇਹਨਾਂ ਨੂੰ ਤੇ ਵੋਟ ਜਿਉਂਦਿਆਂ ਨੇ ਪਾਉਣੀ ਹੈ, ਮੁਰਦਿਆਂ ਨੇ ਥੋੜੀ ਕਬਰਸਤਾਨ 'ਚ ਉੱਠ ਕੇ ਵੋਟ ਪਾਉਣ ਆਉਣਾ। ਉਹ ਆਪਦੇ ਨਾਗਰਿਕਾਂ ਦੀ ਕਦਰ ਇਸ ਕਦਰ ਕਰਦੇ ਨੇ ਕਿ ਵਰ੍ਹਦੇ ਬੰਬਾਂ ਦੇ ਵਿੱਚ ਆਪਣੇ ਜਹਾਜ਼ ਭੇਜ ਕੇ ਉਹ ਰੈਸਕਿਊ ਕਰ ਲੈਂਦੇ ਨੇ।
ਹਾਲਾਂਕਿ ਇੰਡੀਆ ਨੇ ਵੀ ਕੀਤੇ ਆ ਰੈਸਕਿਊ ਆਪਰੇਸ਼ਨ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ, ਪਰ ਨਾਗਰਿਕ ਨਾਗਰਿਕ ਦੀ ਵੁੱਕਤ ਦਾ ਜੇ ਅੰਤਰ ਦੇਖਣਾ ਹੋਵੇ ਤਾਂ ਤੁਸੀਂ ਦੇਖ ਸਕਦੇ ਹੋ। ਕਈ ਵਾਰ ਕਿੰਨੀਆਂ ਪੋਸਟਾਂ ਆਪਾਂ ਦੇਖਦੇ ਆ ਨਾ ਕਿ ਲਓ ਜੀ, ਫਲਾਣੇ ਦੀ ਲਾਸ਼ ਭੇਜਣੀ ਹੈ, ਡੋਨੇਟ ਕਰੋ, ਡੋਨੇਸ਼ਨ ਦਿਓ। ਤਾਂ ਆਹ ਫਰਕ ਹੁੰਦਾ ਇਹਨਾਂ ਚੀਜ਼ਾਂ ਦਾ। ਅਗਲਾ ਆਇਆ ਸੀਗਾ ਨਾ ਧਰੁਵ ਰਾਠੀ, ਮੈਂ ਅੱਗੇ ਵੀ ਇੱਕ ਦਿਨ ਗੱਲ ਕਰਦਾ ਸਾਂ ਕਿ ਧਰੁਵ ਰਾਠੀ ਵੰਗਾਰ ਕੇ ਆਇਆ ਸੀ, ਪੱਟ ਤੇ ਥਾਪੀ ਮਾਰ ਕੇ ਆਇਆ ਸੀਗਾ, ਜਾਟ ਹੈ, ਉਹਨੇ ਕਿਹਾ ਮੈਂ ਆਉਂਗਾ, ਕਰ ਲਓ ਜਿਹੜਾ ਕੁਝ ਕਰਨਾ। ਕਰ ਸਕਦੇ ਸੀ ਕਿਉਂਕਿ ਉਹ ਜਰਮਨ ਦਾ ਨਾਗਰਿਕ ਹੈ, ਤਾਂ ਕਰਕੇ ਉਹਦੀ ਵਾਲ ਨਹੀਂ ਵੇਖ ਸਕੇ। ਰਵਨੀਤ ਬਿੱਟੂ ਜਿਸ ਸਟੇਟ ਵਿੱਚੋਂ ਰਾਜ ਸਭਾ ਵਿੱਚ ਜਾਊਗਾ, ਉਸ ਜਗ੍ਹਾ ਦਾ ਮੰਤਰੀ ਕਹਿਲਾਊਗਾ ਜਾਂ ਫਿਰ ਪੰਜਾਬ ਦਾ ਸਟੇਟ ਮੰਤਰੀ ਕਹਾਂਗੇ? ਗਿੱਪੀ ਜੀ ਕਹਿ ਰਹੇ। ਅਰੇ ਨਹੀਂ ਸਰ, ਉਹ ਕੇਂਦਰੀ ਵਜ਼ਾਰਤ ਦੇ ਵਿੱਚ ਹੈ, ਸੈਂਟਰਲ ਮੰਤਰੀ ਮੰਡਲ ਦੇ ਵਿੱਚ। ਉਹ ਕਿਤੋਂ ਵੀ ਜਾਣ ਬਿੱਟੂ ਜੀ, ਕਿਤੋਂ ਵੀ ਚਲੇ ਜਾਣ, ਉਹ ਕੇਂਦਰੀ ਵਜ਼ਾਰਤ ਦੇ ਯਾਨੀ ਇਸ ਦੇਸ਼ ਦੇ ਰਾਜ ਮੰਤਰੀ ਵੱਜਣਗੇ, ਨਾ ਕਿ ਕਿਸੇ ਸੂਬੇ ਦੇ। ਹਾਲਾਂਕਿ ਉਹ ਪਹਿਲਾਂ ਸਪਸ਼ਟ ਕਰ ਚੁੱਕੇ ਆ ਕਿ ਬੰਦੀ ਸਿੱਖਾਂ ਦਾ ਮੁੱਦਾ, ਕਿਸਾਨਾਂ ਦਾ ਇੱਕ ਮੁੱਦਾ ਜਿਹੜਾ ਹੈ, ਉਹ ਸਾਰੇ ਮਸਲੇ ਮੈਂ ਚੁੱਕਾਂਗਾ। ਉਹ ਕਿਉਂਕਿ ਪੰਜਾਬ ਦੇ ਜੰਮਪਲ ਆ, ਪੰਜਾਬ ਦੇ ਵਸਨੀਕ ਆ, ਉਸ ਲਿਹਾਜ਼ ਨਾਲ ਤੁਸੀਂ ਕਹਿ ਸਕਦੇ ਹੋ, ਪਰ ਮੰਤਰੀ ਉਹ ਕਹਿ ਲਓ ਕਿ ਕੇਂਦਰੀ ਵਜ਼ਾਰਤ ਦੇ ਨੇ, ਨਾ ਕਿ ਸੂਬਾਈ ਵਜ਼ਾਰਤ ਦੇ ਨੇ। ਪੁਰਾਣੀਆਂ ਵੀਡੀਓ ਵੇਖ ਕੇ ਮਾਨ ਸਾਹਿਬ ਦੀਆਂ ਇਹ ਲੱਗਦਾ ਹੈ ਕਿ ਉਹ ਆਪਣੇ ਖਿਲਾਫ ਬੋਲ ਰਹੇ ਨੇ। <laughs> ਬਹੁਤ ਅੱਛਾ ਤੰਜ਼ ਹੈ ਜੀ, ਕਿਸੇ ਸੱਜਣ ਨੇ ਕੀਤਾ ਹੈ। ਹਰ ਕੋਈ ਵਿਕਾਊ ਨਹੀਂ ਹੁੰਦਾ ਜਨਾਬ। ਬਿਲਕੁਲ ਜੀ, ਮੈਂ ਇਸ ਗੱਲ ਦੇ ਨਾਲ ਬਿਲਕੁਲ 100% ਸਹਿਮਤ ਹਾਂ ਜੀ। ਬਹੁਤ ਅੱਛਾ, ਤੁਸੀਂ ਵੀ ਢੁਕਵਾਂ ਜਵਾਬ ਦਿੱਤਾ। ਹਾਂਜੀ, ਬਿੱਟੂ ਤਾਂ ਕੇਂਦਰੀ ਮੰਤਰੀ ਕਹਾਉਣਗੇ। ਬਿਲਕੁਲ ਰਵਿੰਦਰ ਸਿੰਘ ਜੀ, ਤੁਸੀਂ ਜਿਹੜਾ ਜਵਾਬ ਦਿੱਤਾ ਬਿਲਕੁਲ 101% ਸਹੀ ਹੈ। ਰਾਜਨੀਤੀ ਵੀ ਕਹਿੰਦੇ ਕਿ ਹਰੇਕ ਦੇ ਵੱਸ ਦਾ ਰੋਗ ਨਹੀਂ ਹੁੰਦਾ। ਵਿਸ਼ਵਦੀਪ ਫਾਜ਼ਿਲਕਾ ਤੇ ਵੀ ਅੱਜ ਪਰਚਾ ਹੋ ਗਿਆ, ਹਿਡਨ ਕਹਿ ਰਹੇ ਨੇ। ਦੇਖੋ, ਮੈਨੂੰ ਪਤਾ ਨਹੀਂ ਜੀ ਉਸ ਬਾਬਤ, ਪਤਾ ਕਰ ਲਾਂਗੇ ਜੀ, ਅੱਜ ਫੋਨ ਕਰ ਲਵਾਂਗੇ। ਸ਼ੁਕਰੀਆ ਜੀ।